ਤੁਸੀਂ ਕਿੰਨੇ ਕੁ ਪੈਸੇ ਦਿੱਤੇ ਜ਼ਿਲ੍ਹਾ ਪ੍ਰਧਾਨ ਵਾਸਤੇ?
ਕੋਈ ਪੈਸਾ ਨਹੀਂ ਦਿੱਤਾ ਜੀ। ਦੇਖੋ, ਅੱਜ ਤੱਕ ਜਿੰਨੇ ਵੀ ਮੈਨੂੰ ਪਾਰਟੀ ਨੇ ਅਹੁਦੇ ਦਿੱਤੇ ਸੀ, ਮੈਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ।
ਤੁਹਾਡਾ ਪਤਾ ਲੱਗਿਆ ਕਿ ਤੁਸੀਂ ਵੀ 2012 ਵਿੱਚ ਪਾਰਟੀ ਛੱਡੀ ਸੀ, ਫਿਰ ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਧਾਨਗੀ ਕਿਵੇਂ ਤੁਹਾਡੇ ਕੋਲ?
ਇਸ ਤਰ੍ਹਾਂ ਜੀ, ਉਹਨਾਂ ਨੇ ਕ੍ਰਾਈਟੇਰੀਆ ਰੱਖਿਆ ਵੀ ਜਿਹੜੇ ਬੰਦਿਆਂ ਨੇ ਪਾਰਟੀ ਛੱਡੀ ਪਿੱਛੇ, ਜਿਹੜੇ 3 ਸਾਲ ਪਹਿਲਾਂ ਪਾਰਟੀ 'ਚ ਐਂਟਰ ਹੋ ਗਏ, ਉਹਨਾਂ ਤੇ ਇਹ ਕ੍ਰਾਈਟੇਰੀਆ ਲਾਗੂ ਨਹੀਂ ਹੋਏਗਾ ਜੀ।
ਤੁਸੀਂ ਵੀ 2012 ਦੇ ਵਿੱਚ ਜਦੋਂ ਪਾਰਟੀ ਛੱਡ ਕੇ ਫਿਰ ਐਮਐਲਏ ਦੀ ਚੋਣ ਲੜੀ ਸੀ, ਆਪਣੀ ਪਾਰਟੀ ਦੇ ਖਿਲਾਫ ਖੜ੍ਹ ਗਏ?
ਸੋ ਹੁਣ ਤੁਸੀਂ ਉਹ ਪੁਰਾਣੀਆਂ ਖੱਟੀਆਂ ਗੱਲਾਂ ਨਾ ਕਰੋ, ਹੁਣ ਆਪਾਂ ਮਿੱਠੀਆਂ ਗੱਲਾਂ ਕਰੀਏ। ਚਲੋ, ਮੈਂ ਮਤਲਬ ਮਹਿਸੂਸ ਕੀਤਾ, ਉਹ ਮੇਰੇ ਫਾਦਰ ਸਾਹਿਬ ਨੇ ਮੈਨੂੰ ਬੜਾ ਇਹਦੇ ਬਾਰੇ ਭੁੱਲੇ ਸਮਝ ਲਓ ਜੀ।
ਭੁੱਲ ਸੀ ਹੋ ਕਿਤੇ ਕਿਤੇ? ਤੇ ਹੁਣ ਅੱਗੇ ਵਾਸਤੇ ਕੋਈ ਇਹ ਹੁਣ ਕੀ ਭਰੋਸਾ ਕਰਨ ਤੁਹਾਡੇ ਕਾਂਗਰਸੀ ਵਰਕਰ, ਪਾਰਟੀ, ਕਿ ਅੱਗੇ ਵਾਸਤੇ ਇਸ ਤਰੀਕੇ ਦੀ ਭੁੱਲ ਮੁੜ ਕੇ ਨਹੀਂ ਹੋਏਗੀ?
ਬਿਲਕੁਲ।
ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ, ਪੁਲਿਸ ਵੱਲੋਂ ਕੋਈ ਤੰਗ ਪਰੇਸ਼ਾਨ ਤੁਹਾਨੂੰ?
ਬਹੁਤ ਜ਼ਿਆਦਾ ਜੀ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਭੇਜ ਦੂੰਗਾ ਜੀ। ਮਤਲਬ ਦੇ ਵਿੱਚ ਬਹੁਤ ਪੁਲਿਸ ਵੀ ਆਈ ਹੈ ਜੀ ਘਰ।
ਘਰ ਪੁਲਿਸ ਵੀ ਆ ਗਈ ਸੀ, ਦੱਸਿਆ ਬਾਹਰ।
ਮੈਨੂੰ ਮੇਰੇ ਬੇਟੇ ਨੂੰ ਮਤਲਬ ਇੱਕ ਤਰ੍ਹਾਂ ਦਾ ਗੈਂਗਸਟਰ ਦਾ ਮਤਲਬ ਦੇਣ ਲੱਗੇ ਸੀਗੇ ਵੋਟ ਪਾਉਣ ਵਿੱਚ।